ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਬਾਈ ਜੀ, ਮੈਂ ਆਕਲੀਆ, ਬਰਨਾਲਾ ਮਾਨਸਾ ਆਕਲੀਆ ਰੋਡ ਤੇ ਖੜ੍ਹਾ। ਵੀਰ ਜੀ, ਆਹ ਕਿੱਕਰਾਂ ਦੇਖ ਲਓ ਜੀ, ਸੜਕ ਤੋਂ ਸੜਕ ਕ੍ਰਾਸ ਕਰ ਰਹੀਆਂ। ਦੇਖੋ ਮਾੜਾ ਜਿਹਾ, ਇਹ ਆਹ ਦੇਖ ਲਓ, ਆਹ ਚਿੱਟੀ ਪੱਟੀ ਹੈ, ਆਹ ਪੱਟੀ ਦੇ ਨਾਲ ਹੈ। ਸਰਕਾਰ, ਜੇ ਕੋਈ ਐਕਸੀਡੈਂਟ ਹੋ ਜੇ ਕਿਸੇ ਦਾ, ਮੋਟਰਸਾਈਕਲ ਵਾਲੇ ਦਾ, ਅਗਲਾ ਕਹਿੰਦਾ ਮੋਟਰਸਾਈਕਲ ਵਾਲੇ ਦੀ ਗਲਤੀ ਹੈ। ਹੁਣ ਮੋਟਰਸਾਈਕਲ ਵਾਲਾ, ਗੱਡੀ ਵਾਲਾ ਦੱਸੋ ਕਿਵੇਂ ਇੱਧਰ ਲਾਊਗਾ? ਜੇ ਇੱਧਰ ਲਾਊਗਾ ਤੇ ਨੱਕ ਤੇ ਮੂੰਹ ਤੇ ਕਿੱਕਰਾਂ ਦੀਆਂ ਸੂਲਾਂ ਵੱਜਣਗੀਆਂ। ਇੱਕ ਦੋ ਨਾਲ ਹੋਇਆ ਵੀ ਹੈ ਤੇ ਉਹਨਾਂ ਨੇ ਆਪਰੇਸ਼ਨ ਕਰਾ ਕੇ ਸੈੱਟ ਕਰਾਇਆ। ਤੇ ਆਹ ਦੇਖਿਓ ਜੀ ਕੀ ਹਾਲ ਹੈ ਜੀ। ਆਹ ਸੜਕ ਸਾਰੀ ਇਸ ਤਰ੍ਹਾਂ ਦੀਆਂ ਕਿੱਕਰਾਂ ਨਾਲ, ਸਾਰੇ ਰੋਡ ਤੇ ਬੁਰਾ ਹਾਲ। ਤੇ ਪਹਿਲਾਂ ਦੋ ਚਾਰ ਫੋਟੋਆਂ ਵੀ ਲਾਈਆਂ ਸੀ, ਕੋਈ ਅਸਰ ਹੀ ਨਹੀਂ ਹੋਇਆ ਕਿਸੇ ਤੇ। ਜੋ ਪਹਿਲਾਂ ਸਰਕਾਰ ਸੀ, ਉਹਨਾਂ ਨੇ ਕਟਾਤੀਆਂ ਸੀ। ਉਦੋਂ ਬਾਅਦ 2-4 ਸਾਲ ਹੋ ਗਏ, 5 ਸਾਲ ਹੋ ਗਏ, ਹਜੇ ਤੱਕ ਕੁਛ ਵੀ ਨਹੀਂ ਇਹਨਾਂ ਨੇ ਜਾਣੀ ਕਿ ਗੌਰ ਨਹੀਂ ਕਰੀ। ਤੇ ਵੀਰ ਨੂੰ ਬੇਨਤੀ ਆ ਵੀ ਜੋ ਇਹ ਮਹਿਕਮੇ ਨਾਲ ਕੰਟੈਕਟ ਹੈ ਤੇ ਉਹ ਇਹਨਾਂ ਨੂੰ ਆ ਕੇ ਕਟਾ ਕੇ ਸੈੱਟ ਕਰਾ ਸਕਦਾ ਹੈ। ਦੇਖਿਓ ਮਾੜਾ ਜਿਹਾ ਕਿੰਨਾ ਬੁਰਾ ਹਾਲ ਹੋਇਆ ਪਿਆ, ਕਿੱਕਰਾਂ ਤੇ ਜ਼ਿਆਦਾ ਸੜਕ ਤੇ ਆ ਚੁੱਕੀਆਂ, ਦੋਨੇ ਪਾਸੇ ਹੀ ਆਹੀ ਬੁਰਾ ਹਾਲ ਹੈ। ਤੇ ਮੈਂ ਇੱਕ ਦੋ ਵਾਰੀ ਲੰਘਿਆ ਇੱਥੋਂ ਮੋਟਰਸਾਈਕਲ ਤੇ, ਮੇਰੇ ਵੀ ਜ਼ਿਆਦਾ ਵੱਜੀਆਂ। ਤੇ ਬੇਨਤੀ ਹੈ ਵੀ ਇਹ ਜਿਹੜਾ ਮਹਿਕਮਾ ਨਾਲ ਕੰਟੈਕਟ ਹੈ ਤੇ ਇਹਨੂੰ ਸੈੱਟ ਕਰਾ ਕੇ ਕਟਾਈ ਕਰਾ ਸਕਦੇ ਹੋ ਤੁਸੀਂ। ਤੇ ਬੜਾ ਬੁਰਾ ਹਾਲ ਹੈ, ਮੋਟਰਸਾਈਕਲਾਂ ਵਾਲਿਆਂ ਦੀ ਵੱਜਦੀਆਂ, ਗੱਡੀ ਵਾਲਾ ਵੀ ਥੱਲੇ ਨਹੀਂ ਲਾਹ ਸਕਦਾ। ਤੁਸੀਂ ਆਹ ਥੱਲੇ ਦੇਖੋ, ਲਾਈਨਿੰਗ ਦੇਖੋ ਥੋੜ੍ਹੀ ਜਿਹੀ ਕਿਵੇਂ ਨਾਲ ਲਾਈਨ ਦੇ ਉੱਪਰ ਹੈ। ਆਹ ਦੇਖੋ, ਲਾਈਨ ਦੇ ਉੱਪਰ ਹੈ ਨਾ, ਦੇਖੋ ਕੀ ਹਾਲ ਹੋਇਆ ਪਿਆ। ਦੇਖੋ ਵੀਰ ਜੀ, ਸਾਰੀ ਪੱਟੀ ਤੇ, ਸਾਰੀ ਪੱਟੀ ਤੇ, ਕੋਈ ਐ ਨਹੀਂ ਹੈਗਾ। ਦੇਖੋ ਸਾਰੀ ਪੱਟੀ ਤੇ। ਦੇਖੋ ਵੀਰ ਜੀ, ਪਹਿਲਾਂ ਆਪਾਂ ਤੁਹਾਨੂੰ ਵੀਡੀਓ ਜਿਹੜੀ ਮੂਹਰੇ ਆਪਣੀ ਆ, ਇਹ ਸੀਗੀ ਆਕਲੀ ਤੋਂ ਲੈ ਕੇ ਜੋਗੇ ਤੋਂ ਰੱਲੇ ਤੱਕ ਆ ਬੂਟੀ ਆ। ਉਦੋਂ ਬਾਅਦ ਹੁਣ ਇਹ ਤਾਮਕੋਟ ਦੇ ਲਵੇ ਤਵੇ ਆ। ਦੇਖੋ ਜਮਾਂ ਸੜਕ ਤੇ, ਦੇਖੋ ਆਹ ਪੱਟੀ ਦੇਖ ਲਓ ਥੱਲੇ, ਆਹ ਦੇਖੋ। ਹੁਣ ਇੱਥੇ ਮੋਟਰਸਾਈਕਲ ਕਿਵੇਂ ਚੱਲੂਗਾ, ਤੁਸੀਂ ਆਪ ਸਿਆਣੇ ਹੋ। ਦੇਖੋ ਚੱਲਦਾ ਮੋਟਰਸਾਈਕਲ ਇਹ ਤੇ? ਕੋਈ ਆਪਾਂ ਨਾ ਗਲਤ ਵੀਡੀਓ ਕਦੇ ਪਾਈ ਆ ਨਾ ਪਾਈਏ, ਜਿਹੜੀ ਗੱਲ ਸਹੀ ਆ ਉਹ ਸਹੀ ਹੈ। ਆਹ ਦੇਖੋ, ਹੁਣ ਤੁਸੀਂ ਆਪ ਹੀ ਦੇਖ ਲਓ, ਆਹ ਪੱਟੀ ਤੋਂ ਇਹ ਆਹ ਦੇਖੋ, ਨਾਲ ਲੱਗਦੀ ਹੈ ਨਾ ਪੱਟੀ ਦੇ, ਐਂ ਐਂ ਜਮਾਂ ਨਾਲ ਲੱਗਦੀ ਹੈ। ਇਸ ਤਰ੍ਹਾਂ ਦਾ ਜਾਣੀ ਕਿ ਬੁਰਾ ਹਾਲ ਹੋਇਆ ਪਿਆ। ਤੇ ਆਪਾਂ ਤਾਂ ਕਹਿੰਦੇ ਹਾਂ ਵੀ ਕਿਸੇ ਦੇ ਵਿਚਾਰੇ ਦੇ ਕੋਈ ਸੱਟ ਨਾ ਵੱਜੇ, ਕਿਉਂ ਜਦੋਂ ਮੂਹਰੋਂ ਲੋਡ ਹੋ ਜਾਂਦਾ ਜਾਂ ਸਾਈਡ ਦੀ ਓਵਰਟੇਕ ਹੋ ਜਾਂਦਾ, ਉਦੋਂ ਆਪਾਂ ਨੂੰ ਇੱਧਰ ਲਾਹੁਣਾ ਪੈਂਦਾ ਪੱਟੀ ਤੇ, ਉਦੋਂ ਫਿਰ ਅਗਲੇ ਦੇ ਅੱਖਾਂ ਮੂੰਹਾਂ ਤੇ ਵੱਜਦਾ।
ਤੇ ਹੋਰ ਬਾਈ ਇਹਨੂੰ ਕਰਕੇ ਸੈਟਿੰਗ ਕਰੀ ਜਾਵੇ, ਕੋਈ ਸੀਜ਼ਨ ਚੱਲਦਾ ਹੁਣ, ਸੀਜ਼ਨ ਟਰਾਲੀਆਂ ਟਰੈਕਟਰ ਜ਼ਿਆਦਾ ਹੋ ਜਾਂਦੇ ਆ, ਮੋਟਰਸਾਈਕਲ ਹੋ ਜਾਂਦੇ ਆ, ਉਸ ਕਰਕੇ ਪ੍ਰੋਬਲਮ ਆਉਂਦੀ ਹੈ। ਤੇ ਆਹ ਸਾਰੀ ਬੂਟੀ ਵੱਢਣ ਵਾਲੀ ਹੈ। ਠੀਕ ਜੀ।